ਸ਼ਹਿਰ ਅ, ਦੇ ਵਿਕਾਸ ਦੇ ਲਈ ਵਚਨਬੱਧ ਹੈ, ਜਿਹਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਉਹ ਢਾਈ ਸਾਲਾਂ ਦੇ ਵਿੱਚ ਚੱਲ ਰਹੇ ਨੇ। ਔਰ ਇਸੇ ਲੜੀ ਦੇ ਵਿੱਚ ਅੱਜ ਗਿੱਦੜਬਾਹਾ ਦੇ ਵਿੱਚ ਦੁਬਾਰਾ ਪਹੁੰਚਿਆ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਲਾਡੀ ਢੋਸ ਜੀ, ਐਮਐਲਏ ਸਾਹਿਬ, ਡਿੰਪੀ ਜੀ, ਕੌਣੀ ਸਾਹਿਬ ਔਰ ਪ੍ਰਿਤਪਾਲ ਸ਼ਰਮਾ ਜੀ। ਅੱਜ ਇਕੱਲੇ ਗਿੱਦੜਬਾਹਾ ਹਲਕੇ ਦੇ ਹੀ ਸੱਤ ਪਿੰਡਾਂ ਦੇ ਵਿੱਚ ਪ੍ਰੋਗਰਾਮ ਨੇ, ਜਿੱਥੇ ਤੇਈ ਸੜਕਾਂ, ਫਿਰਨੀਆਂ, ਛੋਟੀਆਂ ਰੋਡਸ ਨੇ ਜਿਹੜੀਆਂ ਲਿੰਕ ਰੋਡਸ ਨੇ, ਉਹਨਾਂ ਦਾ ਨਵੀਆਂ ਦਾ ਜਾਂ ਰਿਪੇਅਰ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਉਣ ਦੇ ਲਈ ਆਇਆ। ਔਰ ਤਕਰੀਬਨ ਇੱਕ ਸੌ ਤੀਹ ਕਿਲੋਮੀਟਰ ਨਵੀਆਂ ਸੜਕਾਂ ਅਠਾਰਾਂ ਕਰੋੜ ਸਤਵੰਜਾ ਲੱਖ ਰੁਪਏ ਦੇ ਨਾਲ ਅੱਜ ਇਹਨਾਂ ਸੜਕਾਂ ਦਾ ਨੀਂਹ ਪੱਥਰ ਹੈ ਰੱਖ ਰਹੇ ਹਾਂ, ਜਿਹੜੀਆਂ ਕਿ ਆਉਣ ਵਾਲੇ ਇੱਕ ਡੇਢ ਮਹੀਨੇ ਦੇ ਵਿੱਚ ਬਣ ਕੇ ਕੰਪਲੀਟ ਹੋ ਜਾਣਗੀਆਂ, ਤਾਂ ਕਿ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਖਾਸ ਤੌਰ ਤੇ ਜਿਹੜੀ ਅ, ਮੁਸ਼ਕਲਾਂ ਦਿੱਕਤਾਂ ਆਉਂਦੀਆਂ ਨੇ ਬੇਸਿਕ ਇਨਫਰਾਸਟ੍ਰਕਚਰ ਦੇ ਪੱਖੋਂ, ਉਹਨਾਂ ਨੂੰ ਦੂਰ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਗਿੱਦੜਬਾਹਾ ਹਲਕੇ ਦੇ ਬਾਕੀ ਦੀ ਅ, ਦੇ ਵੀ ਜਿਹੜੇ ਰਹਿੰਦੇ ਕੰਮ ਨੇ, ਉਹਨਾਂ ਨੂੰ ਬੜੀ ਜਲਦੀ ਸ਼ੁਰੂਆਤ ਕਰਕੇ ਜੋ ਪਿਛਲੇ ਲੰਬੇ ਸਮੇਂ ਤੋਂ ਗਿੱਦੜਬਾਹਾ ਹਲਕਾ ਬੇਸਿਕ ਫੈਸਿਲਿਟੀਜ਼ ਤੋਂ ਤਰਸਿਆ ਪਿਆ ਸੀਗਾ, ਉਹਨਾਂ ਨੂੰ ਅ, ਦੂਰ ਕੀਤਾ ਜਾਏਗਾ, ਤਾਂ ਕਿ ਇੱਕ ਚੰਗਾ ਮੁੱਢਲਾ ਬੇਸਿਕ ਇਨਫਰਾਸਟ੍ਰਕਚਰ ਹੈ ਜਿਹੜਾ ਉਹ ਗਿੱਦੜਬਾਹਾ ਨੂੰ ਦਿੱਤਾ ਜਾ ਸਕੇ।